ਚਟਨੀ ਵੀ ਕੁੱਟ ਲੈਂਦੇ ਸੀ?
ਸਾਰੇ ਕੰਮ ਕਰਨੇ ਪੈਂਦੇ, ਪਿਆਜ਼ਾਂ ਦੀ ਚਟਣੀਆਂ ਕੁੱਟਣੀਆਂ, ਪੁਦੀਨੇ ਦੀਆਂ ਚਟਣੀਆਂ ਹੋਣੀਆਂ।
ਪਿਆਜ਼ਾਂ ਦੀਆਂ, ਪੂਦਨੇ ਦੀਆਂ।
ਹਾਂ, ਵਿੱਚ ਦੂਈ ਪਾਣੀ।
ਪੂਦਨਾ ਤਾਂ ਹੁਣ ਬੜੀ ਦੇਰ ਬਾਅਦ ਸੁਣਿਆ ਮੈਂ ਨਾਮ, ਪੁਦੀਨੇ ਹੀ ਕਹਿਣ ਲੱਗੇ, ਪੂਦਨੇ ਦੀ ਚਟਣੀ।
ਦੀ ਚਟਣੀ ਅਸੀਂ ਬੀਜੀ ਆਏ।
ਬੀਜਿਆ ਤੁਸੀਂ? ਅੱਛਾ, ਉਹ 'ਚ ਕਿਆ ਕਿਆ ਪਾਉਂਦੇ ਤੇ ਚਟਨੀ ਦੇ ਵਿੱਚ?
ਕਿਆ ਪਾਉਣਾ ਆ ਉੱਥੇ? ਆਲੂ ਇਮਲੀ ਕੁੱਟ ਲੈਣੀ, ਲੈ ਆਣੀ। 50-50 ਕੁ ਪੈਸੇ ਦੀ ਆਲੂ ਇਮਲੀ ਇੰਨੀ ਆ ਜਾਂਦੀ ਸੀਗੀ।
ਕਿਆ?
ਆਲੂ ਇਮਲੀ।
ਆਲੂ ਇਮਲੀ?
ਆਹ ਜਿਹੜੀ ਇਮਲੀ ਕਹਿੰਦੇ ਆ।
ਹਾਂ ਹਾਂ ਹਾਂ।
ਖਟਿਆਈ।
ਅੱਛਾ।
ਉਹ 50 ਪੈਸੇ ਦੀ ਇੰਨੀ ਬੜੀ ਆ ਜਾਂਦੀ ਜਦ ਤਾਂ। ਹੁਣ ਤਾਂ ਆਉਂਦੀ 10 ਰੁਪਏ ਦੀ ਇੰਨੀ ਕੁ ਦਿੰਦੇ ਆ।
ਅੱਛਾ, ਇਮਲੀ ਪਾਉਣੀ, ਇਮਲੀ ਕਿੱਦਾਂ ਉਹ ਭਿਉਂ ਕੇ ਪਾਉਂਦੇ ਤੇ?
ਆਹੋ, ਪਾਣੀ ਭੇਂ ਕੇ, ਪਾਣੀ ਦੇ ਵਿੱਚ।
ਅੱਛਾ।
ਪਾਣੀ 'ਚ ਭੇਂ ਲੈਣੀ ਜਾਂ ਫਿਰ ਦੂਆ ਕੁੱਟ ਲੈਣਾ, ਪਿਆਜ਼ ਕੁੱਟ ਕੇ ਵਿੱਚ।
ਅਦਰਕ ਪਾ ਲੈਣਾ?
ਅਦਰਕ ਨਹੀਂ ਪਾਉਂਦੇ।
ਅਦਰਕ ਨਹੀਂ ਸੀ ਪਾਉਂਦੇ?
ਅਸੀਂ ਨਹੀਂ ਪਾਇਆ ਕਦੇ।
ਲੂਣ?
ਲੂਣ ਕੱਚਾ ਪਾ ਲੈਣਾ, ਮਿਰਚਾਂ ਪਾ ਲੈਣੀਆਂ ਵਿੱਚ, ਪਾ ਕੇ ਫਿਰ ਕੁੱਟ ਲੈਣਾ।
ਬੜੀ ਸਵਾਦ ਹੁੰਦੀ ਸੀ ਨਾ ਉਹ ਰੋਟੀ, ਬੜੀ ਸੋਹਣੀ ਖਾ ਹੋ ਜਾਂਦੀ ਸੀ ਉਹਦੇ ਨਾਲ, ਡਕਾਰ ਆ ਜਾਂਦਾ ਸੀ ਰੋਟੀ ਖਾ ਕੇ।
ਖਾ ਹੋ ਜਾਂਦੀ। ਇੱਦਾਂ ਹੀ
ਅੱਛਾ, ਉਹ ਕੁੰਡੀ ਸੋਟਾ ਹੁੰਦਾ ਸੀਗਾ?
ਕੁੰਡੇ ਘੋਟਣੇ।
ਕੁੰਡੀ ਘੋਟਣਾ।
ਹਾਂ।
ਕੁੰਡੀ ਘੋਟਣਾ ਕਹਿੰਦੇ ਤੁਹਾਡੇ ਵੱਲ?
ਹਾਂ, ਕੁੰਡੇ ਘੋਟਣੇ।
ਅੱਛਾ, ਉਹ ਜਿਹੜਾ ਸਾਗ, ਇੱਕ ਤਾਂ ਸਾਗ ਵੈਸੇ ਬਣਦਾ ਜਿਹੜਾ ਖੇਤ 'ਚ ਤੋੜਦੇ ਆਪਾਂ, ਇੱਕ ਚਲਾਈ ਵਾਲਾ ਸਾਗ ਹੁੰਦਾ ਤਾ, ਉਹ ਵੀ ਬਣਦਾ ਤਾ? ਚਲਾਈ ਦਾ ਬਣਦਾ ਸੀਗਾ?
ਬਣਦਾ। ਚਲਾਈ ਦਾ ਸਾਗ ਵੀ ਬਣਦਾ, ਤਾਂਦਲੇ ਦਾ ਵੀ ਬਣਦਾ।
ਤਾਂਦਲੇ ਦਾ, ਹਾਂ।
ਤਾਂਦਲੇ ਦਾ ਵੀ ਬਣਦਾ, ਬਾਥੂ ਦੇ ਵੀ ਵਿੱਚ ਪਾਉਂਦੇ ਆ।
ਹੋਰ ਕਿਆ ਕਿਆ?
ਫੇਰ ਆਪਣੇ ਪਾਲਕ ਵੀ ਪਾਉਂਦੇ ਵਿੱਚ। ਸਾਗ ਇੰਨਾ ਵਧੀਆ ਬਣਦਾ, ਸਾਗ ਤਾਂ ਵਧੀਆ ਹੀ ਬਣਦਾ।
ਤਾਂਦਲਾ ਪਾ ਲੈਣਾ ਵਿੱਚ।
ਹਾਂ।
ਉਹ ਛੋਲਿਆਂ ਦੇ ਉੱਪਰਲੇ ਉੱਪਰਲੇ ਪੱਤੇ ਵੀ ਪਾ ਲੈਂਦੇ ਤੇ?
ਉਹ ਤਾਂ ਫੁੱਲਾਂ ਦੇ ਫੁੱਲ ਨੂੰ ਜਾਂ ਤੋੜ ਲੈਂਦੇ ਹੁੰਦੇ ਪਾਣੀਆਂ ਦੀਆਂ, ਪਿਆਜੀ ਪਾਣੀਆਂ ਦੀਆਂ, ਕਸੁੰਭੀ ਪਾਣੀਆਂ ਦੀਆਂ।
ਉਹ ਵੀ ਪਾ ਲੈਂਦੇ ਤੇ ਵਿੱਚ, ਹੈ ਨਾ? ਕਸੁੰਬੀ, ਹਾਂ, ਕਸੁੰਬੀ।
ਸਾਰੇ ਪਾਣੀ ਸਾਨੂੰ ਪਤਾ ਹੀ ਆ ਸਾਰਾ।
ਇਹ ਸਾਗ ਤਾਂ ਤੁਸੀਂ ਬਣਾਉਂਦੇ ਰਹੇ ਲੱਗਦਾ ਮੈਨੂੰ ਫਿਰ।
ਬਥੇਰਾ ਬਣਾਇਆ।
ਹੈਂ?
ਬਥੇਰਾ ਖਾਧਾ।
ਫਿਰ ਘੋਟਣਾ, ਫਿਰ ਉਹਨੂੰ ਘੋਟਣਾ ਹੈ।
ਘੋਟ ਕੇ ਮੱਕੀ ਦਾ।
ਆਲਣ ਪਾ ਕੇ ਵਿੱਚ, ਹੈ, ਮੱਕੀ ਦਾ। ਫਿਰ ਬਣਦਾ ਤਾਂ ਸਵਾਦ ਹੈ ਨਾ ਪੂਰਾ, ਹਰੀਆਂ ਮਿਰਚਾਂ ਵੀ ਪਾ ਲੈ।
ਤਾਂ ਬੁੜੀਆਂ ਕਿਸੇ ਕੰਮ ਦੂਆ ਪਾਣੀਆਂ ਦਾ ਤਾਂ ਮੱਖਣੀ ਵੀ ਨਾ ਤੇ ਪਾਣੀਆਂ ਤੁੜਕਾ ਨਾ ਲਾਣੀਆਂ, ਜਾਂ ਤਾਂ ਏਦਾਂ ਹੀ ਖਾ ਲੈਂਦੇ ਸੀਗੇ। ਆ ਹੁਣ ਤਾਂ ਤੁੜਕੇ ਦੇ ਬਗੈਰ ਸਾਗ ਨਾ ਖਾਂਦੇ। ਕੋਈ ਖਾਂਦਾ?
ਇਹ ਨਹੀਂ ਪਤਾ ਲੱਗਦਾ ਵੀ ਸਾਗ ਨੂੰ ਤੜਕਾ ਲਾਇਆ ਕਿ ਤੁੜਕੇ ਨੂੰ ਸਾਗ ਲਾਤਾ।
ਨਾ, ਮੈਂ ਜਾਂ ਕੌਣ ਸਾਗ ਨੂੰ ਤੁੜਕਦਾ ਹੁੰਦਾ ਸੀਗਾ? ਜਾਂ ਕੋਈ ਤੁੜਕਦਾ? ਪਿਛਲੇ ਜ਼ਮਾਨੇ ਦੇ ਵਿੱਚ ਕੋਈ ਸਾਗ ਨਾ ਸੀ ਤੁੜਕਦਾ।
ਹਾਂ, ਅਸੀਂ ਕਰਦੇ ਹਾਂ ਬਜ਼ੁਰਗਾਂ ਨਾਲ ਗੱਲ, ਉਹ ਕਹਿੰਦੇ ਅਸੀਂ ਨਹੀਂ ਸੀ ਤੁੜਕਦੇ ਏਦਾਂ ਹੀ ਬਸ।
ਆਹੋ, ਇੱਦਾਂ ਹੀ ਖਾਂਦੇ ਸੀਗੇ। ਮੱਕੀ ਦੀ ਰੋਟੀ ਪਕਾ ਲੈਣੀ, ਉੱਪਰ ਸਾਗ ਰੱਖ ਲੈਣਾ, ਲੱਸੀ ਦਾ ਗਲਾਸ ਭਰ ਲੈਣਾ, ਰੋਟੀ ਖਾ ਲੈਣੀ ਹੈ। ਬਥੇਰੇ ਕੰਮ ਕੀਤੇ ਆ।
ਹੁਣ ਤਾਂ ਸਾਗ ਬਣਾਉਂਦੀਆਂ ਕੋਈ ਬੁੜੀਆਂ?
ਨਾ ਲੈ, ਹੁਣ ਕਿੱਥੇ, ਹੁਣ ਸਾਗ ਬਣਾਉਂਦੀਆਂ ਕਿਤੇ ਬੁੜੀਆਂ?
ਹੁਣ ਤਾਂ ਦੂਈ ਲਾਉਂਦੀਆਂ ਮਿਕਸੀ ਜੀ।
ਆਹੋ।
ਅੱਗੇ ਬੁੜੀਆਂ ਹੱਥ ਨਾਲ ਘੋਟਦੀਆਂ।
ਅਸੀਂ ਹੱਥ ਨਾਲ, ਹੁਣ ਵੀ ਅਸੀਂ ਹੱਥ ਨਾਲ ਘੋਟਦੇ ਹਾਂ। ਮੈਂ ਕੱਲ੍ਹ ਪਰਸੋਂ ਬਣਾਇਆ ਚਲਾਈ ਦਾ, ਤਾਂਦਲੇ ਦਾ।
ਹੁਣ ਵੀ?
ਆਹੋ, ਮੈਂ ਬਣਾਇਆ।
ਗਰਮੀਆਂ 'ਚ ਵੀ ਬਣ ਜਾਂਦਾ?
ਜਾਂ ਹੋਰ ਕੀ, ਮੈਂ ਆਹ ਪਾਲਕ ਸੀ ਇੱਥੇ ਲੈ ਜਾਓ, ਸਾਡੇ ਆ ਭੱਠੇ ਵਾਲੀ ਲੇਬਰ ਆ ਬੈਠੀ ਆ।
ਹਾਂ।
ਇਹ ਮੈਨੂੰ ਪਰਸੋਂ ਕਹਿੰਦੀ ਸਾਗ ਸਾਨੂੰ ਆਖੇ ਦੇ ਦੇ, ਚਲਾਈ ਦੇ ਦੇ, ਪਾਲਕ ਦੇ ਦੇ। ਮੈਂ ਕਿਹਾ ਸਾਡੇ ਨਹੀਂ ਹੈ। ਮੈਂ ਕੱਲ੍ਹ ਹਾਰ ਕੇ ਪਰਸੋਂ ਤੋੜ ਕੇ ਬਣਾ ਲਿਆ।
ਅੱਛਾ।
ਤੋੜ ਕੇ ਬਣਾ ਕੇ ਖਾ ਕੇ ਰੋਟੀ ਆਰਾਮ ਨਾਲ। 2 ਦਿਨ ਹੋ ਗਏ ਸਾਨੂੰ ਰੋਟੀ ਖਾਂਦੇ ਸਾਗ ਦੇ ਨਾਲ। ਆਹ ਮੱਕੀ ਦੀਆਂ ਰੋਟੀਆਂ ਪਕਾਈਆਂ।
ਅੱਛਾ।
ਹਜੇ ਤਾਂ ਪੁੱਤ ਜੀ ਸਾਡੀ ਜਾਨ ਨਹੀਂ ਚੱਲਦੀ, ਰੱਬ ਨੇ ਕਹਿੰਦੇ ਤਾਂ ਰੱਬ ਨੇ ਥੈਂ ਬਾੜ ਰੱਖ ਲੈ, ਨਹੀਂ ਅਸੀਂ ਤਾਂ ਮੈਂ ਤਾਂ ਚੌਂ ਬੰਦਿਆਂ ਨੂੰ ਕਰਕੇ ਖਿਲਾਉਂਦੀ।
ਅੱਛਾ।
ਹੁਣ ਜਾਨ ਨਹੀਂ ਚੱਲਦੀ, ਰੱਬ ਨੇ ਬਹਾਲੇ ਏਦਾਂ ਹੀ ਦਿੱਤੇ, ਹੋ ਗਏ ਏਦਾਂ ਦੇ ਲੱਗੇ ਹੋਏ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਸੰਸਾਰ ਹੀ ਇਦਾਂ ਚੱਲਦਾ
ਹਾਂ
ਹੈਂ। ਪਰ ਜਦੋਂ ਤੁਸੀਂ ਹੱਸਦੇ ਨਾ ਉਦੋਂ ਬੜੇ ਸੋਹਣੇ ਲੱਗਦੇ ਆ, ਉਦੋਂ ਠੀਕ ਲੱਗਦੇ ਆ।
ਹਾਂ, ਇੱਦਾਂ ਹੀ, ਇੱਦਾਂ ਹੀ,
ਹੱਸਿਆ ਕਰੋ, ਹੈਂ, ਇੱਦਾਂ ਹੀ ਰਹਿਣਾ। ਸਾਰਿਆਂ ਨਾਲ ਹੀ ਸਾਰਾ ਸੰਸਾਰ ਹੀ ਐਵੇਂ ਚੱਲਦਾ ਹਨਾ।
ਇੱਦਾਂ ਹੀ, ਇੱਦਾਂ ਹੀ ਆ ਸ਼ੇਰਾ ਬਸ।
ਆਹ ਸਾਗ ਜਿਹੜਾ ਤੁਸੀਂ ਇੰਨਾ ਦਬਾ ਦਬ ਬਣਾ ਤੇ ਆ ਫੜ ਕੇ ਖਿਲਾਫ ਦਿੱਤਾ, ਮੇਰਾ ਤਾਂ ਮੂੰਹ 'ਚ ਪਾਣੀ ਆ ਗਿਆ ਹੈਂ।
ਹੂੰ
ਮੈਂ ਕਿਹਾ ਮਾਂ ਕੋਲ ਬੈਠ ਕੇ ਖਾਵਾਂ ਸਾਗ, ਮੱਕੀ ਦੀਆਂ ਰੋਟੀਆਂ।
ਹਾਂ ਠੀਕ ਆ। ਹੋਰ ਕਿਤੇ ਆ ਜਾਓ ਪੁੱਤ, ਖਾ ਲਿਓ ਰੋਟੀ।
ਖਿਲਾਉਂਗੇ ਕਦੀ ਜੇ ਆ ਗਿਆ?
ਦੱਸ ਇਹ ਕੋਈ ਗੱਲ ਥੋੜਾ ਆ ਹੁਣ ਹੈਂ। ਤੁਸੀਂ ਸਾਡੇ ਪੁੱਤ ਵਾਂ, ਧੀਆਂ ਪੁੱਤਾਂ ਨੂੰ ਮਾਵਾਂ ਤਾਂ ਕਹਿੰਦੀਆਂ ਅਸੀਂ ਸਦਾ ਹੀ ਰੋਟੀ ਪਕਾਈਏ ਪੁੱਤਾਂ ਦੀ।
ਆਏ ਹਾਏ,
ਹੈਂ ਹਾਂ, ਤੈਂ ਪੁੱਤ ਕਿਹੜੀ ਗੱਲ ਕੀਤੀ ਹੈ, ਦੱਸ ਪਹਿਲਾਂ ਮੈਨੂੰ।
ਓਏ ਹੋਏ ਹੋਏ, ਮਜ਼ਾ ਆ ਗਿਆ ਤੁਹਾਡੀ ਗੱਲ ਸੁਣ ਕੇ ਹੈਂ।
ਹਾਂ, ਹਜੇ ਤਾਂ ਮੇਰਾ ਪੁੱਤ ਗਿਆ ਹੀ ਅੱਜ ਮੇਰੇ ਕੋਲ।
ਅੱਛਾ।
ਉਹ ਗਿਆ ਪਾਣੀਪਤ ਵੱਲ ਨੂੰ ਕੰਮ ਤੇ, ਉੱਥੇ ਲੱਗਾ ਪੈਟਰੋਲ ਪੰਪ ਤੇ।
ਅੱਛਾ ਅੱਛਾ ਅੱਛਾ।
ਹਾਂ,
ਤੇ ਦਾਲ ਜਿਹੜੀ ਬਣਾਉਂਦੇ ਤੇ ਦਾਲ ਜ਼ਿਆਦਾ ਕਿਹੜੀ ਸਵਾਦ ਲੱਗਦੀ ਸੀ, ਜ਼ਿਆਦਾ ਹੁੰਦੀ ਕਿਹੜੀ ਸੀ ਜ਼ਿਆਦਾ ਦਾਲ?
ਸਾਬਤੇ ਮਸਰਾਂ ਦੀ ਵੀ ਹੁੰਦੀ ਸੀ, ਸਾਬਤ ਮਸਰਾਂ ਮੂੰਗੀ ਦੀ ਵੀ ਹੁੰਦੀ ਸੀ ਦਾਲ। ਉਹ ਜ਼ਿਆਦਾ ਬਣਦੀ ਸੀ, ਮਾਂਹ ਛੋਲਿਆਂ ਦੀ ਬਣਦੀ ਸੀ ਜ਼ਿਆਦਾ।
ਮਾਂਹ ਛੋਲਿਆਂ ਦੀਆਂ। ਉਹ ਕਿੱਦਾਂ ਕਿੱਦਾਂ ਕਰਦੇ ਤੇ ਸ਼ੁਰੂ ਵਿੱਚ ਕਿੱਦਾਂ ਕਰਨਾ?
ਉਹ ਤਾਂ ਸ਼ੁਰੂ ਦੇ ਵਿੱਚ ਅਸੀਂ ਤਾਂ ਚੁੱਪ ਕਰਕੇ ਰਾਣਾ ਭੜੋਲੀ ਬਣਾਈ ਸੀਗੀ, ਤੌੜੀ 'ਚ ਪਾ ਕੇ ਦਾਲ ਰੱਖ ਦੇਣੀ ਆ, ਪੱਠਿਆਂ ਨੂੰ ਚਲੀਆਂ ਜਾਣਾ, ਮੁੜ ਕੇ ਆਉਂਦਿਆਂ ਦਾਲ ਰਿੱਝਣੀ
ਹਾਂ। ਅੱਛਾ, ਉਹ ਕਾਹਦੇ ਪਰ ਰੱਖਦੇ ਨੇ, ਗੀਠੀ ਪਰ?
ਭੜੋਲੀ 'ਚ ਪਾ ਕੇ।
ਭੜੋਲੀ 'ਚ ਪਾ ਕੇ ਰੱਖਣੀ।
ਉਹ ਜਦ ਗੋਠੇ ਪਾਥੀ ਨਹੀਂ ਲਾਉਣੀ, ਆ ਵੀ ਲਾ ਦੇਣੀ
ਸੇਕ ਕਾਹਦਾ ਹੁੰਦਾ ਤਾ ਥੱਲੇ? ਨਾ ਹਾਰੀ 'ਚ, ਹਾਰੀ ਹੁੰਦੀ ਸੀ।
ਭੜੋਲੀ ਦੇ ਵਿੱਚ।
ਹਾਂ,
ਜਦੋਂ ਪਾਥੀਆਂ ਲਾ ਦੇਣੀਆਂ, ਉਹਨੂੰ ਆ ਵੀ ਸਾਦੇ ਆ ਕਹਿਣਾ ਆ ਵੀ ਲਾ ਦੋ।
ਆਵੀ ਆਵੀ।
ਹਾਂ, ਕਹਿਣਾ ਲਾ ਦਾ, ਉਹਦਾ ਆਉਂਦਿਆਂ ਦਾਲ ਬਣ ਜਾਣੀ ਆ।
ਹਾਂ, ਅੱਛਾ, ਤੁਸੀਂ ਆਵੀ ਕਹਿੰਦੇ ਉਹਨੂੰ, ਹਾਰਾ ਵੀ ਕਹਿ ਦਿੰਦੇ ਉਹਨੂੰ।
ਨਾ ਹਰਾ ਹੁਰਾ ਨਹੀਂ ਕੋਈ ਵੀ ਕਹਿੰਦੇ। ਉਹਦੇ ਵਿੱਚ ਰੱਖ ਦੇਣੀ ਭੜੋਲੀ ਦੇ ਵਿੱਚ, ਪਾਥੀਆਂ ਲਾ ਕੇ ਰੱਖ ਦੇਣੀਆਂ, ਮੁੜ ਕੇ ਆਉਂਦਿਆਂ ਨੂੰ ਦਾਲ ਬਣ ਜਾਣੀ ਆ।
ਆਵੀ 'ਚ
ਆ ਕੇ ਪੱਠਾ ਦਿੱਤਾ ਪਾ ਪਸ਼ੂਆਂ ਨੂੰ ਪਾ ਕੇ ਆਪਣੀ ਦਾਲ ਕੱਢੋ, ਕੱਢ ਕੇ ਰੋਟੀਆਂ ਜਿਹਨੀ ਆਉਣਾ ਕੰਮਾਂ ਕਾਰਾਂ ਤੇ ਰੋਟੀ ਪਾ ਕੇ ਦੇ ਦਿਓ।
ਤੜਕਾ ਲੱਗਦਾ ਤੁਹਾਨੂੰ ਵੀ?
ਨਾ ਅਸੀਂ ਜ਼ਿਆਦਾ ਨਹੀਂ ਲਾਉਂਦੇ ਅਸੀਂ ਤੜਕੇ ਤੜਕੇ ਜਾਂ ਵਿੱਚ ਸਭ ਕੁਛ ਘੇ ਵਿੱਚ ਭੋਰਾ ਛੱਡ ਜਾਣਾ ਇੱਥੇ ਜਾਂਦੀਆਂ ਨੇ।
ਵਿੱਚੇ ਸਾਰਾ ਕੁਛ ਸੁੱਟ ਦੇਣਾ। ਅੱਛਾ,
ਸਾਗ ਤੇ ਬਣ ਜਾਣਾ ਵਧੀਆ, ਦਾਲ ਬਣ ਜਾਣੀ ਐ, ਦਾਲ ਰਲ ਜਾਂਦੀ ਸੀ।
ਰਲ ਜਾਣੀ ਐਨ।
ਹੁਣ ਪਿਛਲੇ ਜ਼ਮਾਨੇ ਸ਼ੇਰਾ ਰਹੇ ਨਹੀਂ ਹੈ
ਨਾ ਹੁਣ ਵੀ ਦਾਲ ਤੁਸੀਂ ਉਦਾਂ ਹੀ ਬਣਾਉਂਦੇ ਕਿ ਹੁਣ?
ਨਾ, ਹੁਣ ਨਹੀਂ ਕਦੀ ਬਣਦੀ। ਹੁਣ ਤਾਂ ਕੁੱਕਰ ਆ ਰੱਖੇ ਵਾ, ਕੁੱਕਰਾਂ ਦੇ ਵਿੱਚ ਦਾਲਾਂ ਬਣਦੀਆਂ ਜੀ। ਆ ਕੱਢ ਕੇ ਦੂਈ ਪਤੀਲੀ ਦਾ ਉਹ ਤੋਂ ਭਲਾ ਦੂਈ ਪਤੀਲੀ ਚ ਪਾ ਲਓ ਜੀ, ਤੜਕਾ ਲਾ ਲਓ ਜੀ, ਲਾ ਕੇ ਜ਼ਮਾਨੇ ਗਏ ਪਿਛਲੇ।
ਅੱਛਾ, ਜਦ ਸਬਰ ਸੰਤੋਖ ਨਾਲ ਹਰ ਕੋਈ ਖਾ ਲੈਂਦਾ ਤਾ, ਹੁਣ ਨਖਰੇ ਕਰਦੇ ਨਾ।
ਹਾਂ, ਹਰ ਕਿਸ ਹਾਂ ਹੁਣ ਤਾਂ ਜ਼ਿਆਦੇ ਆ। ਆਹ ਇਹ 'ਚ ਲੂਣ ਘੱਟ ਵਾ, ਇਹ 'ਚ ਮਿਰਚ ਜ਼ਿਆਦੇ ਆ, ਆਹ ਫਿਰ ਇਹ 'ਚ ਕੱਚਾ ਲੂਣ ਵੱਧ ਵਾ, ਇਹ 'ਚ ਮਿਰਚ ਜ਼ਿਆਦੇ ਆ।
ਤੇ ਕੱਚਾ ਲੂਣ ਕਿਹੜਾ ਹੁੰਦਾ ਤਾ?
ਡਲੀ ਵਾਲਾ ਜਦ ਡਲੀ ਦਾ, ਹਾਂ ਡਲੀ ਵਾਲਾ ਉਹੀ ਪਾਉਂਦੇ ਸੀ ਚਟਨੀ ਵਿੱਚ।
ਅੱਛਾ, ਡਲੀ ਵਾਲਾ ਨੂੰ ਕੱਚਾ ਲੂਣ ਕਹਿੰਦੇ ਤੇ। ਚਟਣੀ 'ਚ ਵੀ ਉਹੀ ਪੈਂਦਾ ਤਾ? ਅੱਛਾ, ਕੱਚਾ ਲੂਣ ਹੈ।
ਵਾਹ ਜੀ ਵਾਹ।
ਇਹ ਲੂਣ ਬਣਦਾ ਜਦ ਜਾਂ ਦੂਆ ਦੇਸੀ ਲੂਣ ਹੁੰਦਾ ਸੀਗਾ।
ਹਾਂ।
ਆਮ ਵੀ ਦੁਨੀਆ ਵੇਚਦੀ ਫਿਰਦੀ ਸੀ ਸਾਈਕਲਾਂ 'ਤੇ।
ਹਾਂ ਹਾਂ। ਹਾਂ ਹਾਂ।
ਤੇ ਹੁਣ ਤਾਂ ਕਿਸੇ ਦਾ ਤਾਂ ਤੈਨੂੰ ਪਤਾ ਹੀ ਆ, ਹੁਣ ਕਿੱਥੇ ਉਹ ਗੱਲਾਂ ਰਹੀਆਂ। ਹੁਣ ਤਾਂ ਆਹ ਦੁਕਾਨ ਤੋਂ ਲਿਓ ਜੀ, ਇੱਕ 35 ਰੁਪਏ ਦਾ ਦਿੰਦੇ ਆ ਲਿਫਾਫਾ ਲੂਣ ਦਾ, ਇੱਕ 10 ਰੁਪਏ ਦਾ ਦਿੰਦੇ ਜੇ।
ਹਾਂ। ਹਾਂ, ਦੱਸੋ ਹਾਂ, ਕਿਆ ਫਰਕ ਹੈ ਨਾ।
ਫਰਕ ਹੁਣ ਫਰਕ ਹੈ ਨਹੀਂ, ਕਿੱਥੇ 35 ਰੁਪਈਏ, ਕਿੱਥੇ 10 ਰੁਪਈਏ। ਹੁਣ 10 ਵਾਲਾ ਲੂਣ ਲਿਆ ਕੇ ਖਾਈਦਾ, ਉਹ 35 ਵਾਲਾ ਸਾਤੇ ਖਾ। ਹੁਣ ਕਿੱਥੇ ਐਨੀ ਮਹਿੰਗਾਈ ਦੇ ਵਿੱਚ ਲੈ ਆਉਂਦਾ ਲੂਣ?
ਆ ਲੂਣ ਤਾਂ ਪਹਿਲਾਂ ਸਸਤੇ ਹੁੰਦਾ ਤਾ।
ਪਹਿਲਾਂ ਸਸਤਾ ਹੀ ਹੁੰਦਾ ਸੀਗਾ, ਡਲੀ ਵਾਲਾ ਲੂਣ ਹੁੰਦਾ ਪਹਿਲਾਂ ਸਸਤਾ।
ਆ ਹੁਣ ਤਾਂ ਦੇਖ ਲੈਣਾ, ਲੋਕਾਂ ਦੇ ਜੇਬਾਂ 'ਚ ਪੈਸੇ ਦੇਖ ਕੇ ਫਿਰ ਕੰਪਨੀ ਵਾਲੇ ਵਧਾ ਦਿੰਦੇ ਆ।
ਹਾਂ, ਹੁਣ ਤਾਂ ਜਾਣ ਦੀ ਗੱਲਾਂ ਹੀ ਛੱਡ ਤੂੰ।
ਕੰਪਨੀ ਵਾਲੇ ਦੇਖਦੇ ਆ ਵੀ ਇਹਨਾਂ ਕੋਲ ਪੈਸੇ ਹੈਗੇ ਆ, ਵੀ ਇਹਨਾਂ ਨੂੰ ਲੂਣ ਵੀ ਮਹਿੰਗਾ ਲਾਓ।
ਹਾਂ, ਖਾ ਬਿਲਕੁਲ ਜੀ, ਲੂਣ ਵੀ ਮਹਿੰਗਾ ਲਾ ਦੋ, ਇਹ ਤਾਂ ਗੱਲ ਹੈਗੀ।
ਚਲੋ ਬਹੁਤ ਵਧੀਆ ਲੱਗਿਆ ਮਾਤਾ ਜੀ, ਤੁਹਾਡੇ ਕੋਲ ਆਏ ਸੀ, ਗੱਲਾਂ ਬਾਤਾਂ ਕਰੀਆਂ, ਬੜਾ ਪਿਆਰ ਮਿਲਿਆ।
ਉਹ ਮਾਤਾ। ਹੂੰ
ਔਰ ਦਾਲ ਸਬਜ਼ੀ ਤੁਸੀਂ ਕਿਹਾ ਵੀ ਕੋਈ ਗੱਲ ਕਿਆ ਕਰਤੀ, ਤੁਸੀਂ ਜਦ ਮਰਜ਼ੀ ਆਓ, ਹਨਾ।
ਹੂੰ
ਹੈਂ, ਆਹ ਜਿਹੜੇ ਦੇਖਣ ਵਾਲੇ ਹੈਗੇ ਨੇ ਸਰੋਤੇ, ਇਹਨਾਂ ਨੇ ਵੀਡੀਓ ਦੇਖਣਾ ਤੁਹਾਡਾ, ਹੈਂ, ਕੋਈ ਹੱਸ ਕੇ ਬੋਲ ਪਏ, ਇਹ ਬੜਾ ਜ਼ਰੂਰੀ ਹੈ।
ਹੂੰ ਹਾਂਜੀ, ਠੀਕ ਹੈ ਜੀ, ਬਿਲਕੁਲ ਪੱਕੇ।
ਪੱਕੀ ਗੱਲ ਹੈ ਨਾ ਜੀ? ਤਾਂ ਹੀ ਤੁਸੀਂ ਹੱਸ ਲਏ।
ਜਿਹੜਾ ਆਪਾਂ ਦੁੱਖ ਰੋਲਣਾ ਆਪਾਂ ਬੈਠ ਕੇ ਮਾਵਾਂ ਪੁੱਤਾਂ ਨਾਲ, ਉਹਦੇ ਨਾਲ ਦੀ ਰੀਸ ਨਹੀਂ ਹੈ,
ਹਾਂ। ਹਾਂ। ਓਏ ਹੋਏ ਹੋਏ।
ਇਹਦੇ ਨਾਲ ਦੀ ਰੀਸ ਨਹੀਂ ਹੈ। ਜਿਹੜਾ ਆਪਾਂ ਦੁੱਖ ਕਰਨ ਤੋਂ ਰੋਲਣ ਕਹਿਣਾ ਵੀ ਮਾਪਾ ਇੱਦਾਂ ਕਹਿੰਦਾ ਗਾ, ਪੁੱਤ ਇੱਦਾਂ ਕਹਿੰਦੀ ਮੂਹਰੇ, ਹੈ ਨਾ, ਇਹ ਤੇ ਫਿਰ ਉਹ ਸੁਣਨੀ ਪੈਂਦੀ ਆ।
ਹਾਂ।
ਮਾਂ ਪਿਓ ਨੇ ਆਪਣਾ ਦੁੱਖ ਧੀਆਂ ਪੁੱਤਾਂ ਦੇ ਸਿਰ ਪਰ ਆਪਣਾ ਸਹਿ ਲੈਣੇ ਆ, ਹੈ ਨਾ।
ਓਏ ਹੋਏ। ਜਿਹੜੀ ਆਪਸ 'ਚ ਬੋਲ ਲੈਣਾ, ਗੱਲ ਕਰ ਲੈਣੀ, ਉਹਦਾ ਹੌਸਲਾ ਹੁੰਦਾ।
ਹਾਂ, ਇਹ ਹੱਸ ਉਹ ਤਾਂ ਹੌਸਲਾ ਹੋ ਜਾਣਾ ਵੀ ਮੈਂ ਫਲਾਣੇ ਨਾਲ ਗੱਲ ਕੀਤੀ ਸੀ, ਮੈਨੂੰ ਬਹੁਤ ਹੌਸਲਾ ਆਇਆ।
ਹੂੰ।
ਮੈਨੂੰ ਆਹ ਗੱਲ ਆਸਰਾ, ਹੋਰ ਤਾਂ ਸਾਨੂੰ ਪਿਆ ਮਾਲਕ, ਉਹ ਮਾਲਕ ਦਾ ਆਸਰਾ।
ਕਹਿੰਦੇ ਭਾਵੇਂ ਲੂਣ ਨਾਲ ਰੋਟੀ ਖਾ ਲੇ ਬੰਦਾ, ਹਨਾ, ਪਰ ਇਕੱਠੇ ਹੋਣ।
ਹਾਂ, ਇਕੱਠੇ ਰਹੋ, ਆਪਣੇ ਮੂੰਹ ਇੱਕ ਕਰ ਲਓ, ਗੱਲ ਇਹ ਹੁੰਦੀ ਹੈ, ਮੁੱਠ ਇੱਕ ਰੱਖੋ, ਲੂਣ ਨਾਲ ਰੋਟੀ ਖਾ ਲਓ, ਪਾਣੀ ਦਾ ਠੰਡਾ ਪੀ ਲਓ, ਢਿੱਡ ਪਰ ਹੱਥ ਫੇਰ ਲਓ, ਇਹੀ ਗੱਲ ਹੁੰਦੀ ਹੈ।
ਹੈਂ, ਪਰ ਇਕੱਠੇ ਹੋਵੋ। ਹੈਂ,
ਹਾਂ
ਆਹ ਜਿਹੜੀ ਤੁਸੀਂ ਗੱਲ ਕਹੀ ਨਾ ਵੀ ਆਪਸ 'ਚ ਦੁੱਖ ਜਿਹੜਾ ਕਰ ਲੈਣਾ, ਟੱਬਰਾਂ 'ਚ ਗੱਲਬਾਤ ਕਰ ਲੈਣੀ,
ਹਾਂ ਹਾਂ, ਟੱਬਰਾਂ ਵਿੱਚ ਬਹਿ ਕੇ ਕਰ ਲੈਣੀਆਂ ਗੱਲਾਂ ਬਾਤਾਂ, ਇਹ ਆਪਾਂ ਆਪਣੇ ਦਿਲ ਦੀ ਜਿਹੜੀ ਮੂੰਹ ਦੀ ਭਾਫ ਕੱਢ ਲੈਣੀ ਆ।
ਆਏ ਹਾਏ ਹਾਏ, ਭਾਫ ਕੱਢ ਲਈ ਦਿਲ ਦੀ।
ਹਾਂ, ਦਿਲ ਦੀ ਜਿਹੜੀ ਭਾਫ ਹੁੰਦੀ ਉਹ ਕੱਢ ਲੈਂਦਾ ਇਨਸਾਨ, ਤਾਂ ਹੀ ਹਾਸਾ ਆਉਂਦਾ।
ਹਾਸਾ ਵੀ ਤਾਂ ਹੀ ਆਊਗਾ ਜੇ ਭਾਫ ਨਿਕਲੂਗੀ।
ਹੁਣ ਆਹ ਪੁੱਤ ਬੈਠਾ, ਚਾਹੇ ਕਿਸੇ ਦਾ, ਚਾਹੇ ਗੁਆਂਢੀ ਆ, ਚਾਹੇ ਕਿਸੇ ਦਾ ਵੀ ਆ, ਹੈਗਾ ਤਾਂ ਪੁੱਤ ਹੀ ਆ, ਪੁੱਤ ਹੀ ਆ।
ਹਾਂ। ਹਾਂ। ਹਾਏ ਹਾਏ,
ਪੁੱਤ ਦੇ ਨਾਲ ਅਸੀਂ ਗੱਲਬਾਤ ਕਰਦੇ ਬੈਠੇ।
ਆ ਮੈਂ ਵੀ ਪੁੱਤਾਂ ਕਈ ਬਹਿ ਗਿਆ ਆ ਕੇ।
ਹਾਂ, ਪੁੱਤ ਤਾਂ ਤੂੰ ਵੀ ਪੁੱਤ ਆ, ਤੂੰ ਵੀ ਪੁੱਤ ਹੀ ਆ।
ਹਾਂ, ਅਸੀਂ ਇਸ ਪਿਆਰ ਦੇ ਭੁੱਖੇ ਤੁਰੇ ਹੋਏ ਮਾਤਾ।
ਹੈਂ, ਹਾਂ, ਬਸ ਫਿਰ ਅਸੀਂ ਵੀ ਅਸੀਂ ਪਿਆਰ।
ਹੈਂ, ਅਸੀਂ ਲੰਘੇ ਜਾਂਦੇ ਨੇ ਨਾ, ਬ੍ਰੇਕ ਮਾਰ ਲਈ, ਮੈਂ ਕਿਹਾ ਮਾਤਾ ਬੈਠੀ ਹੈ ਮੰਜਾ ਡਾਹ ਕੇ, ਹੈਂ, ਤੇ ਮਾਤਾ ਕੋਲ ਚੱਲਿਆ।
ਹਾਂ,
ਦੇਖੋ ਤੁਸੀਂ ਇੰਨੇ ਪਿਆਰ ਨਾਲ ਬੁਲਾਇਆ ਸਾਨੂੰ ਹੱਸ ਕੇ।
ਹੋਰ ਦੱਸੋ, ਚਾਹ ਪਾਣੀ ਦੱਸੋ ਸੇਵਾ।
ਨਹੀਂ, ਚਾਹ ਪਾਣੀ ਨਹੀਂ।